ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੀਰਥ ਨਾਵਾ ਜੇ ਤਿਸ ਭਾਵਾ, ਵੇਣ ਭਾਣੇ ਕੇ ਨਾਏ ਕਰੀ। ਜੇਤੀ ਸਿਰਠ ਉਪਾਈ ਵੇਖਾ, ਵੇਣ ਕਰਮਾ ਕੇ ਮਿਲੈ ਲਈ। ਤੀਰਥ ਨਾਵਾ ਜੇ ਤਿਸ ਭਾਵਾ, ਵੇਣ ਭਾਣੇ ਕੇ ਨਾਏ ਕਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ japji sahib ਦੀ ਸੰਥਿਆ ਸਰਵਣ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਤੀਰਥ ਨਾਵਾ, ਨਾਵਾ ਨੰਨੇ ਦੇ ਪੈਰ 'ਚ ਹਲੰਤ ਲਾ ਕੇ ਬੋਲਣਾ ਹੈ, ਭਾਰਾ ਬੋਲਣਾ ਹੈ। ਇੱਥੇ ਆਪਾਂ ਜਮਕੀ ਲਾਵਾਂਗੇ। ਜੇ ਜੱਜੇ ਲਾ, ਜੇ ਤੇਸ, ਤੇਸ ਪੋਲਾ ਬੋਲਿਆ ਜਾਵੇਗਾ। ਭਾਵਾ, ਇਹ ਭਾਰਾ ਬੋਲਣਾ ਹੈ, ਇੱਥੇ ਵਿਸ਼ਰਾਮ ਲੱਗੇਗਾ। ਵੇਣ ਵਵੇ ਦੇ ਸਿਹਾਰੀ ਨਾਣੇ ਔਂਕੜ, ਵੇਣ ਭਾਣੇ ਨਾਣੇ ਲਾ, ਇੱਥੇ ਆਪਾਂ ਠਮਕੀ ਲਾਵਾਂਗੇ। ਕੇ ਕੱਕੇ ਸਿਹਾਰੀ ਕੇ, ਨਾਏ, ਨਾਏ ਨੰਨੇ ਦੇ ਪੈਰ 'ਚ ਹਲੰਤ ਲਾਉਣਾ, ਬੋਲਣਾ ਹੈ ਨਾਏ, ਭਾਰਾ ਬੋਲਣਾ ਹੈ। ਨਾਵਾ ਵੀ ਭਾਰਾ ਬੋਲਣਾ ਹੈ, ਭਾਵਾ ਵੀ ਭਾਰਾ ਬੋਲਣਾ ਹੈ, ਨਾਏ ਵੀ ਭਾਰਾ ਬੋਲਣਾ ਹੈ। ਕੇ ਨਾਏ ਕਰੀ। ਜੇਤੀ ਸਿਰਠ ਰਾਰਾ ਪੂਰਾ, ਸਿਰਠ ਇੱਥੇ ਜਮਕੀ ਲਾਵਾਂਗੇ। ਉਪਾਈ ਵੇਖਾ, ਇੱਥੇ ਵਿਸ਼ਰਾਮ ਲੱਗੇਗਾ। ਵੇਣ ਵਵੇ ਦੇ ਨਾਲ, ਵੇਣ ਕਰਮਾ, ਇੱਥੇ ਆਪਾਂ ਠਮਕੀ ਲਾਵਾਂਗੇ। ਕਿ ਮਿਲੈ, ਮਿਲੈ ਪੋਲਾ ਬੋਲਣਾ ਹੈ। ਲਈ ਮਤ ਵਿੱਚ, ਇੱਥੇ ਜਮਕੀ ਲਾਵਾਂਗੇ। ਰਤਨ ਜਵਾਹਰ, ਜੱਜਾ ਵਵੇ ਕੰਨਾ ਹਾਹਾ ਰਾਰਾ, ਜਵਾਹਰ, ਜਵਾਹਰ, ਇਸ ਤਰ੍ਹਾਂ ਬੋਲਣਾ ਹੈ। ਮਾਨਕ ਨਾਣੇ ਸਿਹਾਰੀ, ਮਾਨਕ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਜੇ ਜੱਜੇ ਲਾ, ਜੇ ਇੱਕ, ਇੱਥੇ ਠਮਕੀ ਲਾਵਾਂਗੇ। ਗੁਰ ਕੀ ਸਿੱਖ ਸੁਣੀ, ਸਿੱਖ ਸੱਸੇ ਸਿਹਾਰੀ ਉੱਤੇ ਆਦਿਕ ਖੱਖਾ ਸਿੱਖ, ਸੋਹਣੀ ਨਾਣੇ ਬਿਹਾਰੀ। ਗੁਰਾ ਰਾਰੇ ਕੰਨਾ ਲੱਗਾ ਹੋਇਆ ਹੈ, ਬਿੰਦੀ ਨਹੀਂ ਲਾਉਣੀ, ਬਿੰਦੀ ਤੋਂ ਬਿਨਾਂ ਬੋਲਣਾ ਹੈ ਗੁਰਾ, ਇੱਥੇ ਵਿਸ਼ਰਾਮ ਲੱਗੇਗਾ। ਇੱਕ ਦੇਹ, ਦੱਦੇ ਲਾ ਲੰਮਾ ਕਰਕੇ ਆਏ ਸਿਹਾਰੀ ਸੰਕੋਚ ਕੇ, ਦੇਹ ਬੁਝਾਈ, ਬੁਝਾਈ ਭਾਰਾ ਬੋਲਣਾ ਹੈ। ਬੱਬੇ ਔਂਕੜ ਉੱਤੇ ਅਧਕ ਝੱਜੇ ਕੰਨਾ ਈੜੀ ਬਿਹਾਰੀ, ਬੁਝਾਈ। ਸਭਨਾ, ਇਹ ਭਾਰਾ ਬੋਲਣਾ ਹੈ। ਜੀਆਂ ਕਾ, ਇੱਥੇ ਜਮਕੀ ਲਾਵਾਂਗੇ। ਇੱਕ ਦਾਤਾ, ਵਿਸ਼ਰਾਮ ਲੱਗੇਗਾ, ਸੋ ਠਮਕੀ ਲੱਗੇਗੀ।
ਮੈਂ ਵਿਸਰ ਨ ਜਾਈ। ਜੇ ਜੁਗ, ਜੱਜੇ ਔਂਕੜ ਉੱਤੇ ਅਧਕ ਗੱਗਾ ਜੁਗ, ਚਾਰੇ ਆਰਜਾ, ਇੱਥੇ ਵਿਸ਼ਰਾਮ ਲੱਗੇਗਾ। ਫੋਰ ਦਸੂਣੀ, ਦੱਦਾ ਸੱਸੇ ਦਲੈਂਕੜ ਨਾਣੇ ਬਿਹਾਰੀ, ਦਸੂਣੀ ਫੋਏ ਈੜੀ ਸਿਹਾਰੀ। ਨਵਾ, ਇੱਥੇ ਬਿੰਦੀ ਨਹੀਂ ਲਾਉਣੀ ਵਵੇ ਦੇ ਕੰਨੇ ਦੇ। ਨਵਾ ਖੰਡਾ ਵਿੱਚ ਜਾਣੀਐ, ਇੱਥੇ ਵਿਸ਼ਰਾਮ ਲੱਗੇਗਾ। ਨਾਲ ਚੱਲੈ, ਚੱਚੇ ਅਧਕ ਚੱਲੈ, ਇੱਥੇ ਠਮਕੀ ਲੱਗੇਗੀ। ਸਭ ਭਾਰਾ ਬੋਲਣਾ ਭੱਬੇ ਦੇ ਨਾਲ। ਕੋਇ ਈੜੀ ਸਿਹਾਰੀ। ਚੰਗਾ ਨਾਉ ਰਖਾਏ ਕੈ, ਰਖਾਏ ਬੋਲ ਕੇ ਕੈ ਵੱਖ ਬੋਲਣਾ ਹੈ, ਇੱਥੇ ਵਿਸ਼ਰਾਮ ਲੱਗੇਗਾ। ਜਸ, ਇਹ ਪੋਲਾ ਬੋਲਿਆ ਜਾਵੇਗਾ। ਕੀਰਤ, ਇੱਥੇ ਠਮਕੀ ਲੱਗੇਗੀ। ਜਗ ਲੇ, ਜਗ ਜੱਜੇ ਦੇ ਅਧਕ ਗੱਗੇ ਸਿਹਾਰੀ ਜਗ ਲੇ, ਲੱਲੇ ਲਾ ਲੰਮਾ ਕਰਕੇ ਬੋਲਣਾ, ਲੇ ਈੜੀ ਸਿਹਾਰੀ ਏ, ਲੇ ਲੇ, ਇਸ ਤਰ੍ਹਾਂ ਬੋਲਣਾ ਹੈ। ਜੇ ਤੇਸ, ਤੇਸ ਪੋਲਾ ਬੋਲਿਆ ਜਾਵੇਗਾ, ਇੱਥੇ ਜਮਕੀ ਲੱਗੇਗੀ। ਨਦਰ ਨ ਆਵਈ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਤਾਂ ਤੱਤਾ ਮੁਕਤਾ ਹੈ। ਵਾਤ ਨ ਨੰਨਾ ਮੁਕਤਾ। ਪੁੱਛੈ, ਪੱਪੇ ਔਂਕੜ ਉੱਤੇ ਅਧਕ ਛੱਛੇ ਦਲਾਵਾਂ, ਪੁੱਛੈ ਪੁੱਛੈ। ਕੇ ਕੀਟਾ ਅੰਦਰ, ਇੱਥੇ ਆਪਾਂ ਜਮਕੀ ਲਾਵਾਂਗੇ। ਕੀਟ ਕਰ, ਇੱਥੇ ਵਿਸ਼ਰਾਮ ਲੱਗੇਗਾ। ਦੋਸੀ ਠਮਕੀ ਲੱਗੇਗੀ। ਦੋਸ ਤਰੇ। ਨਾਨਕ, ਇੱਥੇ ਜਮਕੀ ਲਾਵਾਂਗੇ। ਨਿਰਗੁਣ ਗੁਣ ਕਰੇ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਗੁਣਵੰਤਿਆ, ਠਮਕੀ ਲੱਗੇਗੀ ਇੱਥੇ। ਗੁਣ ਦੇ ਤੇਹਾ, ਇੱਥੇ ਜਮਕੀ ਲਾਵਾਂਗੇ। ਕੋਇ ਨ ਸੁਝਾਈ, ਸੱਸੇ ਔਂਕੜ ਉੱਤੇ ਅਧਕ ਝੱਜਾ ਈੜੀ ਬਿਹਾਰੀ, ਸੁਝਾਈ ਸੁਝਾਈ, ਇਹ ਭਾਰਾ ਬੋਲਣਾ ਹੈ, ਇੱਥੇ ਵਿਸ਼ਰਾਮ ਲਾਵਾਂਗੇ। ਜੇ ਜੱਜੇ ਸਿਹਾਰੀ ਜੇ ਠਮਕੀ ਲੱਗੇਗੀ। ਤੇਸ ਪੋਲਾ ਬੋਲਿਆ ਜਾਵੇਗਾ। ਗੁਣ ਨਾਣੇ ਔਂਕੜ ਗੁਣ ਕੋਇ ਕਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ ਤੇਹਾ ਕੋਇ ਨ ਸੁਝਈ, ਜੇ ਤੇਸ ਗੁਣ ਕੋਇ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।